ਸਾਡੇ ਸੀਆਈਏ ਸਟਾਫ ਦੇ ਅੰਗਰੇਜ਼ ਸਿੰਘ ਏਐਸਆਈ ਪੈਟਰੋਲਿੰਗ ਪਾਰਟੀ ਦੌਰਾਨ ਹਾਈਵੇ ਤੇ ਗਸ਼ਤ ਕਰ ਰਹੇ ਸੀਗੇ ਤੇ ਜੋ ਕਿ ਇੱਕ ਉੱਥੇ ਢਾਬਾ ਹੈ ਪੰਜਾਬੀ ਢਾਬਾ, ਪੰਜਾਬੀ ਢਾਬੇ ਦੇ ਕੋਲ ਇੱਕ ਵਰਨਾ ਕਾਰ ਖੜੀ ਸੀਗੀ। ਵਰਨਾ ਕਾਰ ਉਹਨੂੰ ਜਦੋਂ ਚੈੱਕ ਕੀਤਾ, ਰੋਕਿਆ ਤੇ ਉਹ ਉੱਥੋਂ ਵਾਪਸ ਮੁੜਨ ਲੱਗੀ, ਜਿਸ ਤੋਂ ਸ਼ੱਕ ਦੀ ਬਣਾ ਤੇ ਕਾਬੂ ਕੀਤਾ ਗਿਆ, ਜਿਸ ਦੇ ਵਿੱਚੋਂ ਦੋ ਮੋਨੇ ਨੌਜਵਾਨ ਬੈਠੇ ਮਿਲੇ, ਜਿਨ੍ਹਾਂ ਦਾ ਨਾਮ ਅਰਸ਼ਦੀਪ ਸਿੰਘ ਉਰਫ ਅਰਸ਼ ਵਾਸੀ ਕਟਿਆਵਾਲੀ ਜ਼ਿਲ੍ਹਾ ਮੁਕਤਸਰ, ਅਮਰੀਕ ਸਿੰਘ ਪੁੱਤਰ ਬਲਜੀਤ ਸਿੰਘ ਵਾਸੀ ਨੇੜੇ ਖਾਰਾ ਖੂਹ ਹਰੀਗਾਂਵ ਜ਼ਿਲ੍ਹਾ ਫਰੀਦਕੋਟ ਮਿਲੇ।
ਜੀ।
ਸ਼ੱਕ ਦੀ ਬਣਾ ਤੇ ਜਦੋਂ ਕਾਰ ਦੀ ਤਲਾਸ਼ੀ ਲਈ ਗਈ, ਉਸ ਦੇ ਵਿੱਚੋਂ ਛਿਹੱਤਰ ਗ੍ਰਾਮ ਹੀਰੋਇਨ ਬਰਾਮਦ ਹੋਈ ਅਤੇ ਡੇਢ ਲੱਖ ਰੁਪਈਆ ਡਰੱਗ ਮਨੀ ਬਰਾਮਦ ਹੋਈ।
ਜੀ। ਜੀ।
ਤੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ ਪੱਚੀ ਮਿਤੀ ਚੌਦਾਂ ਦੋ ਪੱਚੀ ਨੂੰ ਪੱਚੀ ਬੀ ਇਕਾਹਠ ਪੱਚੀ ਐਨਡੀਪੀਐਸ ਐਕਟ ਦਰਜ ਰਜਿਸਟਰ ਕੀਤਾ ਗਿਆ।
ਸਰ, ਪਹਿਲਾਂ ਵੀ ਕੋਈ ਪਰਚਾ ਦਰਜ ਇਹਨਾਂ ਤੇ ਜੀ?
ਹਾਂਜੀ, ਅਮਰੀਕ ਸਿੰਘ ਦੇ ਖਿਲਾਫ ਪਹਿਲਾਂ ਵੀ ਚਾਰ ਪਰਚੇ ਦਰਜ ਆ, ਦੋ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ, ਇੱਕ ਬਠਿੰਡੇ ਦੇ ਵਿੱਚ ਤੇ ਇੱਕ ਫਾਜ਼ਿਲਕਾ ਦੇ ਵਿੱਚ।
ਪਹਿਲਾਂ ਕਾਹਦੇ ਪਰਚੇ ਦਰਜ ਹੈ ਜੀ ਉਹਨਾਂ ਤੇ?
ਇਹਨਾਂ ਦੇ ਬਸ ਇਹੀ ਲੁੱਟਾਂ ਖੋਹਾਂ ਦੇ, ਇੱਕ ਤਿੰਨ ਸੌ ਦੋ ਦਾ ਪਰਚਾ ਦਰਜ ਹੈ ਤੇ ਇੱਕ ਨਸ਼ਿਆਂ ਦੇ ਆ ਤੇ ਇੱਕ ਲੁੱਟ ਖੋਹ ਦਾ।